ਬਿੰਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੇ ਲੜਕੀਆਂ ਜੋ ਪੜਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਕਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਅਸੀਂ 3100 ਰੁਪਏ ਦੀ ਐਫਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦੇ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ ਸਾਡੀ ਪੰਚਾਇਤ ਵੱਲੋਂ ਇਹ ਪ੍ਰਾਲੇ ਹੋਣ ਦੇਖੋ ਜੀ ਪ੍ਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕਿਹਾ ਠੀਕ ਹੈ ਜੀ ਇਸ ਟਰਾਲੇ ਤੇ ਆਹੀ ਬਿਲਕੁਲ ਸਹਿਮਤ ਆ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੌਨ ਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਤੇ ਆਪ ਮੈਂ ਇਸ ਤਰ੍ਹਾਂ ਰੋਗੇ ਕਹਿ ਜਾਂ ਨਸ਼ਿਆਂ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਇਹਨਾਂ ਤੇ ਪੂਰੀ ਬੰਦੀ ਲਾਈ ਜਾ ਮੈਂ ਇੰਨਾ ਕੁ ਦੁਖੀ ਹਾਂ ਬੱਚੇ ਦੇ ਉੱਥੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗੜਕ ਹੋ ਜਾਏ ਇਹਨਾਂ ਨਸ਼ਿਆ ਦੇ ਨਾਲ ਇਸ ਬਰਬਾਦ ਕਰਦੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿਤਾ ਸੋਨਿਆਰ ਕੇ ਬੱਚੇ ਲੋਕਾਂ ਦੇ ਰੋਲਦੇ ਫਿਰਦੇ ਆ ਤੇ ਪਾਜੀ ਇਹ ਹੁਣ ਹਰ ਥਾਵਾਂ ਤੇ ਬਿਲਕੁਲ ਜੀ ਬਿਲਕੁਲ ਅਸੀਂ ਮਤਲਬ ਇਸ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਲਿਹਾਜ਼ ਨਹੀਂ ਕੀਤਾ ਜਾਵੇਗਾ ਕਿਉਂਕਿ ਸਮੇਂ ਦੀ ਲੋੜ ਹੈ ਨਸ਼ਾ ਸਾਡੇ ਪਿੰਡ ਨੂੰ ਕੁਣ ਵਾਂਗੂ ਲੱਗ ਗਿਆ ਜਿਦਾ ਤੁਹਾਨੂੰ ਸਾਰੇ ਸਹਿਯੋਗੀ ਸਾਥੀਆਂ ਨੇ ਦੱਸਿਆ ਸਾਡੇ ਪਿੰਡ ਦੇ ਵਿੱਚ ਨਸ਼ੇ ਨਹੀਂ ਸਾਡੇ ਮੇਰੇ ਪਿੰਡ ਦੇ ਪੂਰੇ ਜਿੰਨੇ ਸਹਿਯੋਗੀ ਸਾਥੀ ਨੇ ਅਸੀਂ ਸਾਰੇ ਜਾਣੇ ਵੱਧ ਚੜ੍ਹ ਕੇ ਐਫਡੀ ਨਹੀਂ ਲੱਗੀ ਉਹ ਉੱਤੇ ਲਾ ਦੋ ਮਾਈ ਜੀ ਐਸ ਪੀ ਸੀ ਐਸ ਲੱਗੀ ਹੈ ਜਿਹੜਾ ਪਿੰਡ ਹੈ ਮਾਨਾ ਵਾਲਾ ਕਲਾਂ ਵੀਰਕੋੜ ਕੀ ਕਹਣਾ ਕਿ ਜਿਹੜਾ ਪੰਚਾਇਤ ਉਹ ਉਪਰਾਲਾ ਕੀਤਾ ਗਿਆ ਕਿਵੇਂ ਦਾ ਉਪਰਾਲਾ ਠੀਕ ਹੈ ਹਾਂ ਠੀਕ ਆ ਜੀ ਠੀਕ ਆ ਸਹਿਮਤਾ ਹੀ ਪਕਾ ਦੇ ਬਿਲਕੁਲ ਤਾਂ ਲੱਗਦਾ ਇਹਦੇ ਨਾਲ ਬੱਚਿਆਂ ਨੂੰ ਪੜਾਉਣ ਦੇ ਵਿੱਚ ਮਦਦ ਮਿਲੂਗੀ ਹਾਂਜੀ ਹਾਂਜੀ ਚਾਹੀਦਾ ਵਾ ਦੱਸਿਓ ਕੀ ਖਲਾਸ ਕਰਨਾ ਨਛੇ ਦੇ ਮਾੜੇ ਹੀ ਆ ਜੀ ਮਾੜੇ ਹੀ ਸਾਰੇ ਪਿੰਡ ਦੇ ਮਾੜੇ ਸਮਝਦੇ ਵੀ ਉਹਦੇ ਤੇ ਕੰਮ ਕਰਨ ਦੀ ਲੋੜ ਹੈ ਹਾਂਜੀ ਠੀਕ ਆ ਰੋਕਣਾ ਠੀਕ ਆ ਜੀ ਜੀ ਆਪਣਾ ਨਾਮ ਦੱਸ ਦਿਓ ਮੇਰਾ ਨਾਮ ਖਤਰ ਸਿੰਘ ਆ ਜੀ ਕਪਤਨ ਸਿੰਘ ਜੀ ਜਿਹੜਾ ਪਿੰਡ ਮਾਨਾ ਵਾਲੇ ਦੀ ਪੰਚਾਇਤ ਵੱਲੋਂ ਮਤੇ ਪਾਸ ਕੀਤੇ ਗਏ ਆ ਉਹਦੇ ਵਿੱਚ ਇੱਕ ਨਸ਼ੇ ਨੂੰ ਲੈ ਕੇ ਵੀ ਮਤਾ ਕੀ ਕਹਿਣਾ ਚਾਹੋਗੇ ਹਾਂਜੀ ਦੇਖੋ ਜੀ ਪੰਚਾਇਤ ਨੇ ਜਿਹੜਾ ਨਸ਼ੇ ਦੇ ਖਿਲਾਫ ਮਤਾ ਪਾਇਆ ਜੀ ਇਹ ਬਹੁਤ ਹੀ ਵਧੀਆ ਜੀ ਇਹ ਉਪਰਾਲਾ ਅੱਜ ਤੋਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਚਲੋ ਫਿਰ ਪੰਚਾਇਤ ਦੇ ਬਹੁਤ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਕਦਮ ਚੁੱਕਿਆ ਸਾਡੇ ਪਿੰਡ ਦੇ ਨਸ਼ੇ ਦੇ ਬਹੁਤ ਹੀ ਮਾੜੇ ਹਲਾਤ ਆ ਜੀ ਬਹੁਤ ਹੀ ਜ਼ਿਆਦਾ ਨਸ਼ੇ ਦੇ ਕਾਰਨ ਪਿੰਡ 'ਚ ਚੋਰੀਆਂ ਵਧ ਹੁੰਦੀਆਂ ਜੀ ਲੁੱਟਾਂ ਖੋਹਾਂ ਜ਼ਿਆਦੀਆਂ ਹੁੰਦੀਆਂ ਧੀਆਂ ਭੈਣਾਂ ਦਾ ਆਉਣਾ ਜਾਣਾ ਔਖਾ ਹੋਇਆ ਜੀ ਇਹ ਇਹ ਗੱਲਾਂ ਪੰਚਾਇਤ ਦੇ ਬਹੁਤ-ਬਹੁਤ ਧੰਨਵਾਦੀ ਵੀ ਜਿਹੜਾ ਨੰਨਾ ਸਾਹਿਬ ਮਤ ਆ ਪਾਇਆ ਇਹੀਂ ਚਾਹੁੰਦੇ ਸਾਰਾ ਪਿੰਡ ਵਾਸੀ ਇਹਦਾ ਸਾਥ ਦੇਣਾ ਇਹ ਲੱਗਦਾ ਵੀ ਇਹਦੇ ਨਾਲ ਕੋਈ ਠੱਲ ਪਊਗੀ ਨਾ ਹਾਂਜੀ ਪਊਗੀ ਜੀ ਜ਼ਰੂਰ ਜੇ ਪਿੰਡ ਵਾਸੀ ਸਾਰੇ ਸਾਥ ਦੇਣ ਤੇ ਰਲ ਕੇ ਚੱਲਣਗੇ ਤੇ ਜ਼ਰੂਰ ਠੱਲ ਪਊਗੀ ਜੀ ਸੱਡੀ ਸਮੁੱਚੀ ਪੰਚਾਇਤ ਵੱਲੋਂ ਮੇਰਾ ਨਾਮ ਸੁਖਰਾਜ ਸਿੰਘ ਹੰਦਾਵਾ ਗ੍ਰਾਮ ਪੰਚਾਇਤ ਪਿੰਡ ਮਾਨਾ ਵਾਲਾ ਕਲਾਮ ਵੱਲੋਂ ਜਿਹੜੇ ਮਤੇ ਪਾਸ ਕੀਤੇ ਗਏ ਨੇ ਸਾਡੇ ਸਮਾਜ ਨੂੰ ਵੇਖਦੇ ਹੋਇਆ ਤੇ ਪਿਛਲੇ ਦਿਨੀ ਜੋ ਸਾਡੇ ਮਹਿਰੂਮ ਨੇਤਾ ਸਾਡੇ ਡਾਕਟਰ ਮਰਮੋਹਨ ਸਿੰਘ ਸਵਰਗਵਾਸੀ ਉਹਨਾਂ ਦੀ ਯਾਦ ਨੂੰ ਸਮਰਪਿਤ ਕਰਾਂਗੇ ਅਸਾ ਆਪਣਾ ਪਿੰਡ ਦਾ ਖੇਡ ਸਟੇਡੀਅਮ ਤੇ ਜੋ ਪਿੰਡਾਂ ਦੇ ਵਿੱਚ ਨਸ਼ੇ ਦੇ ਹਾਲਾਤ ਨੇ ਉਹਨਾਂ ਨੂੰ ਦੇਖਦਿਆਂ ਹੋਇਆਂ ਤੇ ਗਰੀਬ ਬੱਚੀਆਂ ਜੋ ਸਾਡੇ ਬੱਚੀਆਂ ਨਵ ਜੰਮੀਆਂ ਬੱਚੀਆਂ ਉਹਨਾਂ ਵਾਸਤੇ ਜੋ ਸਕੀਮਾਂ ਵੱਖਰੀਆਂ ਵੱਖਰੀਆਂ ਆਪਣੀ ਪੰਚਾਇਤ ਵੱਲੋਂ ਲਾਗੂ ਕਰਾਂਗੇ ਜੋ ਜਿਹੜਾ ਤੁਸੀਂ ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ ਵੀ ਫੈਸਲਾ ਲਿਆ ਇਸ ਤੋਂ ਇਲਾਵਾ ਡੀਜੇ ਨੂੰ ਲੈ ਕੇ ਵੀ ਇੱਕ ਮਤਾ ਪਾਸ ਕੀਤਾ ਗਿਆ ਉਹ ਕੀ ਮਤਲਬ ਹੈ ਉਹਦੇ ਬਾਰੇ ਪੜ੍ਹੋ ਪਿੰਡ ਦੀਆਂ ਜਿਹੜੀਆਂ ਸਾਡੇ ਬੱਚੀਆਂ ਜਿਹੜੇ ਲੜਕੇ ਲੜਕੀਆਂ ਜੋ ਪੜ੍ਹਨਾ ਚਾਹੁੰਦੇ ਨੇ ਆਪਣੇ ਜੀਵਨ ਨੂੰ ਵਧੀਆ ਬਤੀਤ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਪੰਚਾਇਤ ਵੱਲੋਂ ਆਈਐਸ ਆਈਪੀਐਸ ਪੀਸੀਐਸ ਦੀ ਜਿੰਨੀ ਵਿੱਦਿਆ ਦਾ ਖਰਚਾ ਹੋਏਗਾ ਸਾਡੀ ਪੰਚਾਇਤ ਵੱਲੋਂ ਉਹਦਾ ਖਰਚਾ ਪੂਰਾ ਚੁੱਕਿਆ ਜਾਵੇਗਾ ਤੇ ਜਿਹੜੇ ਡੀਜੇ ਦਾ ਜਿਹੜਾ ਸਿਸਟਮ ਹੈ ਕਿਉਂਕਿ ਬੱਚੇ ਸਾਰਾ ਇੱਕ ਘਰ ਦਾ ਪ੍ਰੋਗਰਾਮ ਹੁੰਦਾ ਤੇ ਸਾਰਾ ਪਿੰਡ ਡਿਸਟਰਬ ਹੁੰਦਾ ਇਸ ਕਰਕੇ ਅਸੀਂ ਡੀਜੇ ਉੱਤੇ ਪੂਰਨ ਪਾਬੰਦੀ ਲਾਕੇਗੀ ਕਿ 10:30 ਵਜੇ ਤੋਂ ਬਾਅਦ ਸਾਡੇ ਪਿੰਡ ਦੇ ਵਿੱਚ ਕੋਈ ਵੀ ਐਡਾ ਵੱਡਾ ਸਾਊਂਡ ਜਾਂ ਡੀਜੇ ਸਿਸਟਮ ਨਹੀਂ ਚੱਲੇਗਾ ਬਿਨਾਂ ਪਰਮਿਸ਼ਨ ਤੋਂ ਜੇ ਉਹਨੂੰ ਡੀਜੇ ਵੀ ਚਲਾਉਣਾ ਹੋਵੇ ਉਹਦੀ ਪਰਮਿਸ਼ਨ ਲੈਣੀ ਹੋਏਗੀ ਜੇ ਉਹ ਇਸ ਦੀ ਉਲੰਘਣਾ ਕਰਦਾ ਤੇ ਉਸ ਨੂੰ 11000 ਰੁਪਏ ਦਾ ਸੀ ਜੁਰਮਾਨਾ ਪਾਵਾਂਗੇ ਨਸ਼ੇ ਦੇ ਦੇਖਣ ਵਾਲੇ ਨੇ ਜਾਂ ਕਰਨ ਵਾਲੇ ਨੇ ਕੀ ਉਹਨਾਂ ਦਾ ਕੋਈ ਸਮਾਜਿਕ ਬਾਈਕਾਟ ਕਰਨ ਦੀ ਵੀ ਗੱਲ ਬਿਲਕੁਲ ਜੀ ਬਿਲਕੁਲ ਜੀ ਅਸੀਂ ਨਾ ਆਪਣੇ ਪਿੰਡ ਦੇ ਵਿੱਚੋਂ ਅਸੀਂ ਸਾਰੀ ਸਮੁੱਚੀ ਸਾਡੀ ਪੰਚਾਇਤ ਇਸੇ ਕਰਕੇ ਬਣੀ ਸੀ ਕਿਉਂਕਿ ਜਿੰਨੇ ਵੀ ਨਸ਼ਾ ਵੇਚਦੇ ਨੇ ਉਹ ਆਪਣੇ ਘਰਾਂ ਦਾ ਗੁਜ਼ਾਰਾ ਕਰਨ ਵਾਸਤੇ ਵੇਚਦੇ ਨੇ ਪਰ ਜਿਹੜਾ ਆਉਣ ਵਾਲੀ ਸਾਡੀ ਪੀੜ੍ਹੀ ਦਾ ਨੁਕਸਾਨ ਹੋ ਰਿਹਾ ਉਸ ਦੇ ਬਾਰੇ ਉਹਨਾਂ ਨੂੰ ਕੋਈ ਚਿੰਤਾ ਨਹੀਂ ਪਰ ਆ ਸਾਡੀ ਪੰਚਾਇਤ ਵੱਲੋਂ ਉਹਨਾਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇਗਾ ਅਸੀਂ ਉਹਨਾਂ ਨੂੰ ਬਹੁਤ ਵਾਰਨਿੰਗਾਂ ਦਿੱਤੀਆਂ ਪਰ ਉਹ ਉਹਨਾਂ ਨੇ ਉਹਨਾਂ ਦੇ ਉੱਤੇ ਕੋਈ ਵੀ ਅਸਰ ਨਹੀਂ ਸੀ ਪਰ ਅਸੀਂ ਹੁਣ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਹਨਾਂ ਦੇ ਘਰਾਂ ਦੇ ਗਾੜੀ ਵੀ ਤਕਤੀਆਂ ਲਾਵਾਂਗੇ ਜੇ ਹੁਣ ਵੀ ਉਹ ਸੁਧਰੇ ਨਾ ਤੇ ਨਹੀਂ ਕਰਕੇ ਕਿੰਦੀਆਂ ਮੌਤਾਂ ਹੋ ਗਿਆ ਮਾਨਾ ਵਾਲੇ ਦੇ ਮਾਨਾ ਵਾਲ ਦੇ ਵਿੱਚ ਮੌਤਾਂ ਕਾਫੀ ਹੋ ਚੁੱਕੀਆਂ ਨੇ ਤੇ گاਹ ਵੀ ਜੋ ਹਾਲਾਤ ਨੇ ਜੋ ਸਾਡੇ ਬੱਚਿਆਂ ਦੇ ਹਾਲਾਤ ਨੇ ਉਹ ਵੀ ਬਹੁਤ ਤਰਸਯੋਗ ਨੇ ਕਿਉਂਕਿ ਜਿਹੜਾ ਇੱਕ ਨਸ਼ਾ ਪੀਣ ਵਾਲਾ ਵਿਅਕਤੀ ਆ ਉਹਨੂੰ ਉਸ ਦੀ ਪੀੜਾ ਦਾ ਅੱਜ ਨਹੀਂ ਪਤਾ ਲੱਗਦਾ ਪਰ ਉਸ ਦੀਆਂ 2-3 ਪੀੜ੍ਹੀਆਂ ਜਿਹੜੀਆਂ ਬਰਬਾਦ ਹੋ ਜਾਂਦੀਆਂ ਨੇ ਕਿਉਂਕਿ ਅੱਜ ਜੋ ਸਾਡੇ ਸਮਾਜ ਦੇ ਵਿੱਚ ਜਿੰਨੀ ਮਤਲਬ ਸਾਨੂੰ ਦਿੱਕਤ ਆ ਰਹੀ ਆ ਨੌਜਵਾਨ ਪੀਡੀ ਗਾਂ ਸਾਡੇ ਬੱਚੇ ਜਾਂ ਉਹਨਾਂ ਦੇ ਬੱਚਿਆਂ ਦੇ ਗਾਂ ਜਿਹੜੇ ਸਪਰਮ ਆ ਉਹ ਬਹੁਤ ਵੀਕ ਹੋ ਰਹੇ ਨੇ ਗਾਂ ਮਤਲਬ ਸਾਡੀ ਪੀੜ੍ਹੀ ਵਾਸਤੇ ਤਰਸਯੋਕ ਜਿਹੜੇ ਨਦੀ ਦਾ ਪ੍ਰੈਸਵਾਲ ਆ ਗਿਆ ਉਹ ਕੀ ਹੈ ਜੀ ਦੇਖੋ ਜੀ ਉਹ ਭਰੂਨ ਹੱਤਿਆ ਨੂੰ ਰੋਕਣ ਵਾਸਤੇ ਅਸੀਂ ਕੀਤਾ ਆ ਵੀ ਆਪਣੀ ਬੱਚੀਆਂ ਨੂੰ ਤੁਸੀਂ ਜਨਮ ਦਿਓ ਅਸੀਂ 3100 ਰੁਪਏ ਦੀ ਐਫਡੀ ਤੇ ਇੱਕ ਰੁੱਖ ਲਾਜ਼ਮੀ ਆਪਣੇ ਉਹਨਾਂ ਪਰਿਵਾਰ ਵੱਲੋਂ ਲਾਣਾ ਹੋਵੇਗਾ ਤੇ ਹੋਰ ਵੀ ਅਸੀਂ ਉਹਨਾਂ ਦੇ ਵਿਆਹ ਦਾ ਵੀ ਖਰਚਾ ਚੁੱਕਿਆ ਕਰਾਂਗੇ ਸਾਡੀ ਪੰਚਾਇਤ ਵੱਲੋਂ ਇਹ ਉਪਰਾਲੇ ਹੋਣਗੇ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ ਉਹ ਜੇ ਨਸ਼ਾ ਛੱਡਣ ਤੋਂ ਪੰਚਾਇਤ ਵੱਲੋਂ ਉਪਰਾਲਾ ਕੀਤਾ ਜਾਵੇਗਾ ਉਹਨਾਂ ਨੂੰ ਸੈਂਟਰ ਦੇ ਵਿੱਚ ਖੜਨ ਦੇ ਬਿਲਕੁਲ ਜੀ ਬਿਲਕੁਲ ਅਸੀਂ ਪੰਚਾਇਤ ਵੱਲੋਂ ਉਹਨਾਂ ਦਾ ਡੀਡਿਕਸ਼ਨ ਸੈਂਟਰ ਦਾ ਰੇਂਜ ਪ੍ਰੋਪਰ ਕਰਕੇ ਦਵਾਂਗੇ ਉਹਨਾਂ ਦੀ ਹੈਲਪ ਪੂਰੀ ਕਰਾਂਗੇ ਅਸੀਂ ਉਹਨਾਂ ਨੂੰ ਮਤਲਬ ਗੁਰ ਪ੍ਰੋਪਰ ਉਹਨਾਂ ਨੂੰ ਗਾਈਡ ਕਰਾਂਗੇ ਉਹਨਾਂ ਦੀ ਜਿੰਨੀਆਂ ਵੀ ਮਤਲਬ ਜ਼ਰੂਰਤਾਂ ਹੋਣਗੀਆਂ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਪਰ ਉਹ ਨਸ਼ਾ ਛੱਡਣ ਤੇ ਆਪਣੇ ਪਿੰਡ ਦੇ ਵਿੱਚੋਂ ਚੋਰੀ-ਕਚਾਰੀ ਨੂੰ ਰੋਕਣ ਜੀ ਪ੍ਰਧਾਨ ਜੀ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸੋ ਮੇਰਾ ਨਾਮ ਚਿੰ다 ਸਿੰਘ ਹੈ ਜੀ ਮੈਂ ਮਿਹਨਤਰੀ ਦਾ ਕੰਮ ਕਰਦਾ ਜੀ ਹਾਂ ਕਿਹਾ ਜੀ ਮੈਂ ਉਪਰਾਲਾ ਕੀਤਾ ਗਿਆ ਕਿਦਾਂ ਦਾ ਉਪਰਾਲਾ ਤੇ ਮਨਾਲ ਚੱਕੀ ਕੀ ਮੁਸ਼ਕਲ ਆ ਰਹੀ ਹੈ ਜੀ ਦੇਖੋ ਜੀ ਪ੍ਰਾਲਾ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੀਤਾ ਵਾ ਠੀਕ ਹੈ ਜੀ ਇਸ ਉਪਰਾਲੇ ਤੇ ਅਸੀਂ ਬਿਲਕੁਲ ਸਹਿਮਤ ਆ ਪਰ ਜੋ ਨਸ਼ੇ ਦਾ ਹਾਲਾਤ ਹੈ ਨਾ ਸਾਡੇ ਪਿੰਡ ਦੇ ਵਿੱਚ ਬਹੁਤ ਬੁਰਾ ਆ ਰਿਹਾ ਮੇਰੇ ਬੱਚੇ ਨੇ ਨੋਰਮੈਡੀਕਲ ਕੀਤਾ ਮੇਰੇ ਬੱਚੇ ਨੇ ਵਧੀਆ ਵਧੀਆ ਪੜ੍ਹਾਈਆਂ ਕੀਤੀਆਂ ਮੇਰਾ ਬੱਚਾ ਬਰਬਾਦ ਹੋਇਆ ਪਿਆ ਮੈਂ ਇਸ ਟਾਈਮ ਰੋਗੇ ਕਹਿਣਾ ਨਸ਼ੇ ਵਾਲੇ ਦਾ ਬਰਬਾਦ ਕਰ ਦੋ ਜੋ ਕੁਝ ਹੈਗਾ ਇਹਨਾਂ ਦਾ ਮੈਂ ਇੰਨਾ ਕੋ ਦੁਖੀ ਹਾਂ ਬੱਚੇ ਦੇ ਉੱਤੋਂ ਬਹੁਤ ਜ਼ਿਆਦਾ ਇਹਨਾਂ ਦਾ ਬੇੜਾ ਗੜਕ ਹੋ ਜੇ ਇਹਨਾਂ ਨਸ਼ਿਆ ਦੇ ਨਾਲ ਇਸ ਬਰਬਾਦ ਕਰਦੀ ਦੁਨੀਆ ਸਾਰੀ ਸਾਰਾ ਪਿੰਡ ਬਰਬਾਦ ਕਰਕੇ ਰਹਿਤਾ ਸੋਨੇ ਰਗੇ ਬੱਚੇ ਲੋਕਾਂ ਦੇ ਰੋੜਦੇ ਫਿਰਦੇ ਆ ਉਹਨਾਂ ਦੀਆਂ ਮਾਵਾਂ ਰੋਂਦੀਆਂ ਫਿਰਦੀਆਂ ਧਾਵਾਂ ਮਾਰਦੀਆਂ ਫਿਰਦੀਆਂ ਵਾ ਉਹ ਨਸ਼ਾ ਸਾਡੇ ਘਰ ਤੋਂ ਨਿਕਲ ਤੋਂ ਬਾਹਰ ਨਸ਼ਾ ਮਿਲੰਡਿਆ ਵਾ ਤੇ ਉਹਨਾਂ ਨੂੰ ਕੀ ਲੋੜ ਛੱਡਣ ਦੀ ਜਦੋਂ ਨਸ਼ਾ ਸਾਡੇ ਪਿੰਡ 'ਚੋਂ ਬੰਦ ਹੋ ਜਾਏਗਾ ਤੇ ਫਿਰ ਇਸ ਕੋਈ ਦਾ ਬਚਾਅ ਹੋਏਗਾ ਨਹੀਂ ਤੇ ਪਿੰਡ ਦੇ ਵਿੱਚ ਬਹੁਤ ਬੁਰਾ ਹਾਲ ਜੇ ਇੰਨਾ ਕੋ ਬੁਰਾ ਹਾਲ ਹੈ ਇੰਨੇ ਹਾਲਾਤ ਬੁਰੇ ਆ ਮੈਂ ਹੱਥ ਜੋੜ ਕੇ ਸੰਸਾਭਾ ਅ ਇਹ ਨਸ਼ੇ ਉਤੇ ਨੱਥ ਪਾਈ ਜਾਵੇ ਇਹਨੂੰ ਪੂਰਾ ਨਸ਼ੇ ਨਸ਼ੇ ਵਾਲਿਆਂ ਬੰਦਿਆਂ ਨੂੰ ਬਰਬਾਦ ਕੀਤਾ ਜਾਵੇ ਇਹਨਾਂ ਨੇ ਆਪਣੇ ਘਰ ਬਣਾ ਲਿਆ ਕੋਠੀਆਂ ਪਾ ਲਈਆਂ ਇਹਨਾਂ ਨੇ ਤੇ ਸਾਡੇ ਘਰ ਬਰਬਾਦ ਕਰਕੇ ਰਹਾਤੀ ਆ ਸਾਡਾ ਘਰ ਵੇਖੋ ਜਾ ਕੇ ਅਸੀਂ ਇਸ ਟਾਈਮ ਪੈਸੇ ਪੈਸੇ ਤੋਂ ਮੋਤਾ ਦਿਆਂ ਸਾਡਾ ਬੱਚਾ ਰੋ ਕੇ ਤੁਹਾਡੇ ਕੋ ਪੈਸੇ ਮੰਗਦਾ ਵਾ ਬਹੁਤ ਬੁਰੇ ਹਾਲਾ ਸਾਡੇ ਸਾਡੀ ਬੇਨਤੀ ਹੱਥ ਜੋੜ ਕੇ ਤੁਹਾਡੇ ਕੋ ਧੰਨਵਾਦ ਕੀ ਨਾਮ ਤੇ ਕਿਹੜਾ ਪਿੰਡ ਹੈ ਜੀ ਕਹਦਾ ਮਾਨ ਨਾਲ ਕਲਾ ਕੀ ਨਾਮ ਹੈ ਟੱਡਾ ਲਖਵਿੰਦਰ ਕਿਦਾਂ ਦਾ ਪ੍ਰਾਲਾ ਜਿਹੜਾ ਪੰਚਾਇਤ ਵਾਲੋ ਕਿਦਾਂ ਕਿੰਨੇ ਹੀ ਸਹਿਮਤ ਹੋ ਗਏ ਕੈਂਸਲਿੰਗ ਨਾਲ ਅਸੀਂ ਬੜੇ ਸਹਿਮਤ ਹਾਂ ਕੈਂਸਲਿੰਗ ਅਸੀਂ ਹੋਣੇ ਮੁੱਦਾ ਚੱਕਣ ਨੂੰ ਤਿਆਰ ਆ। ਇਹਦੇ ਕੀ ਹਾਲਾਤ ਕੀ ਆ ਪਿੰਡ ਦੇ ਵਿੱਚ। ਅਸੀਂ ਵੀ ਹੋਣੇ ਚੱਕਾਂਗੇ। ਹੂੰ। ਹੁਣ ਵੀ ਆਪਣੇ ਪਾਸਵਰਡ ਬਣਾਉਣ ਦੇ ਆ ਫਿਰ ਪਿੰਡ ਦਾ ਸਰਪੰਚ ਕੋਲ ਲੈ ਕੇ ਫਿਰ ਥਾਣੇ ਜਾਵਾਂਗੇ। ਉੱਥੇ ਆਪਣਾ ਨਾਮ ਪਤ ਲਿਖਾਵਾਂਗੇ। ਇਹ ਆਪਣਾ ਮੁੱਦਾ ਲਾ। ਪਿੰਡ ਦੇ ਹਾਲਾਤ ਜਿਆਦੇ ਮਾਰੇ ਆ। ਥੋੜੇ ਵੀ ਨਹੀਂ ਜੋ। ਘਰ ਘਰ ਨਿਕੰਢੀ ਜੋ। ਇੱਥੇ ਕੁੜੀ ਛੁੱਟ ਜਾਂਦੇ ਆ। ਦੂਜਣ ਕਹਿੰਦੇ ਚੁੱਕ ਕੇ ਲਾ ਜੋ। ਆ ਆਪੇ ਬੁੱਚ ਪਾ ਕੇ ਗਾ ਜਾਂਦੇ ਆ। ਇਹ ਸਮੇਂ ਦੇ ਉਪਰ ਇਹਦੇ ਤੇ ਰੋਕ ਲੱਗਣੀ ਚਾਹੀਦੀ ਐ ਅਸੀਂ ਦੇ ਆਖੰਡਾ ਰੋਕ ਲੰਗਾ ਸਾਡੇ ਆਪ ਬੱਚੇ ਖੁਦ ਲੈ ਕੇ ਕਦੇ ਰੋਈ ਨਾ ਕੀ ਕਰੀ ਇਹਦੇ ਮਨਾਂ ਵਾਲੇ ਦੇ ਵਿੱਚ ਨਸ਼ੇ ਕਰਕੇ ਬੜੀਆਂ ਮੌਤਾਂ ਹੋਈਆਂ ਜੀ ਮਾਵਾਂ ਕਰ ਲੌਂਦੀਆਂ ਆਪਣੀਆਂ ਕਿ ਬੱਚੇ ਨੂੰ ਬਚਾਇਆ ਜਾਵੇ ਪੰਜਾਬੀ ਜਵਾਨੀ ਨੂੰ ਬਚਾਇਆ ਜਾਵੇ ਗਾਂ ਦੇ ਛੋਟੀ ਪੀੜ੍ਹੀ ਦੀ ਸੋਚੋ ਉਹ ਤੇ ਬੂੰਡੇ ਛੱਡ ਦਿੰਦੇ ਆ ਬੀੜੀਆਂ ਪੀ ਪੀ ਕਰਦਾ ਬੱਚੇ ਗਾਂ ਪੀਂਦੇ ਆ ਕੀ ਕਰੂ ਪਰ ਮਾਂ ਮਾਂ ਨੇ ਜਰਮ ਦੇ ਤਾਲ ਕਰਮਚੀ ਨਹੀਂ ਦੇ ਦਿੱਤੇ ਨਾਲ ਉਹਨੂੰ ਤੇ ਜਿੱਦਾਂ ਇਹਨਾਂ ਨੇ ਕਿਹਾ ਕਿ ਜਿਹੜੀਆਂ ਬੱਚੀਆਂ ਪੜ੍ਹਨਾ ਚਾਹਣਗੀਆਂ ਉਹਦਾ ਸਾਰਾ ਖਰਚਾ ਪੰਚਾਇਤ ਕਰੇਗੀ ਉਹ ਵਧੀਆ ਕੰਮ ਬਹੁਤ ਸਭ ਤੋਂ ਵਧੀਆ ਗੱਲ ਦੀ ਪੰਚਾਇਤ ਦਾ ਬਹੁਤ ਤੰਨਵਾ ਰਿਹਾ ਘਾਹ ਦਾ ਬੱਚਿਆਂ ਦਾ ਸੋਚਦਾ ਜਿਹੜੇ